ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਹਾੜੀ ਇਲਾਕਿਆਂ ਵਿੱਚ ਲਗਾਤਾਰ ਮੀਂਹ ਕਾਰਨ ਫਾਜ਼ਿਲਕਾ ਦੇ ਸਰਹੱਦੀ ਇਲਾਕਿਆਂ ਵਿੱਚੋਂ ਲੰਘਦੀ ਸਤਲੁਜ ਨਦੀ ਦਾ ਪਾਣੀ ਦਾ ਪੱਧਰ ਇੱਕ ਵਾਰ ਫਿਰ ਵੱਧ ਗਿਆ ਹੈ, ਜਿਸ ਨਾਲ ਪਿੰਡ ਵਾਸੀਆਂ ਦੀ ਚਿੰਤਾ ਵੱਧ ਗਈ ਹੈ। ਇਸ ਵੇਲੇ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਲਗਭਗ 3.5 ਫੁੱਟ ਹੇਠਾਂ ਹੈ, ਪਰ ਪਾਣੀ ਵਿੱਚ ਵਾਧਾ ਲੋਕਾਂ ਨੂੰ 2 ਸਾਲ ਪਹਿਲਾਂ ਦੀ ਸਥਿਤੀ ਦੀ ਯਾਦ ਦਿਵਾ ਰਿਹਾ ਹੈ, ਜਦੋਂ ਪਾਣੀ ਦੇ ਪੱਧਰ ਵਧਣ ਕਾਰਨ ਫਸਲਾਂ ਤਬਾਹ ਹੋ ਗਈਆਂ ਸਨ ਅਤੇ ਪਿੰਡ ਪਾਣੀ ਵਿੱਚ ਡੁੱਬ ਗਏ ਸਨ। ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਅਤੇ ਐਸਐਸਪੀ ਗੁਰਮੀਤ ਸਿੰਘ ਵੱਲੋਂ ਕਾਵਾਂਵਾਲੀ ਪੁਲ ਦੇ ਪਾਰ ਦੇ ਸਰਹੱਦੀ ਪਿੰਡਾਂ ਦਾ ਦੌਰਾ ਕੀਤਾ ਗਿਆ। ਤੁਸੀਂ ਵੀ ਸੁਣੋ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ ਕੀ ਕਿਹਾ।
ਸਤਲੁਜ ਕ੍ਰੀਕ ਦਾ ਤਕਰੀਬਨ 10 ਕਿਲੋਮੀਟਰ ਦਾ ਜਿਹੜਾ ਸਟ੍ਰੈਚ ਹੈਗਾ, ਉੱਥੇ ਬੰਨ੍ਹ ਹੈ ਨਹੀਂ। ਪਰ ਉਹ ਜਿਹੜਾ ਜਿੱਥੇ ਬੰਨ੍ਹ ਹੈ ਨਹੀਂ, ਉਹ ਪਾਣੀ ਜਦੋਂ ਜ਼ਿਆਦਾ ਵੱਧ ਜਾਂਦਾ ਕ੍ਰੀਕ ਦੇ ਵਿੱਚ, ਉਹ ਮਾਰ ਮਾਰਦਾ ਹੈ ਖੇਤਾਂ ਨੂੰ। ਤੇ ਜਿਹੜੇ ਪਿੰਡ ਨੇ, ਉਹ ਬਾਰਡਰ ਦੇ ਕੋਲੇ ਜਿੰਨੇ ਵੀ ਪਿੰਡ ਨੇ, ਉਹ ਉੱਚੇ ਨੇ। ਤਾਂ ਪਿੰਡਾਂ 'ਚ ਤਾਂ ਹਜੇ ਤੱਕ ਪਾਣੀ ਨਹੀਂ ਵੜਿਆ ਹੈਗਾ। ਸਰਾਊਂਡਿੰਗ ਤਾਂ ਹੋ ਸਕਦਾ, ਪਰ ਪਿੰਡਾਂ ਹਜੇ ਕੱਟ ਆਫ ਨਹੀਂ ਹੋਏ। ਜਿਹੜੀਆਂ ਹੈਬੀਟੇਸ਼ਨ ਸਾਡੀਆਂ ਢਾਣੀਆਂ ਦੇ ਵਿੱਚ ਨੇ, ਜਿਨ੍ਹਾਂ ਨੂੰ ਆਪਾਂ ਕਹਿ ਲੈਂਦੇ ਵੀ ਖੇਤਾਂ ਦੇ ਵਿੱਚ ਲੋਕਾਂ ਨੇ ਘਰ ਪਾਏ ਨੇ, ਉਹਨਾਂ ਨੂੰ ਇਫੈਕਟਡ ਹੈਗਾ। ਤਾਂ ਅੱਜ ਜਿਹਦਾ ਜਿਹੜਾ ਸਾਡਾ ਕੱਲ੍ਹ ਦਾ ਜਿਹੜੀ ਅਸੀਂ ਨਜ਼ਰ ਬਣਾਏ ਬੈਠੇ ਹੈਗੇ ਆ, ਐਡਮਿਨਿਸਟ੍ਰੇਸ਼ਨ, ਅਸੀਂ ਪੂਰੇ ਫੀਲਡ ਦੇ ਵਿੱਚ ਹੈਗੇ ਆ, ਅਸੀਂ ਇਹ ਦੇਖ ਰਹੇ ਹਾਂ ਵੀ ਜਿਹੜੇ ਢਾਣੀਆਂ 'ਚ ਲੋਕ ਬੈਠੇ, ਕਿਤੇ ਉਹ ਟੋਟਲੀ ਕੱਟ ਆਫ ਤਾਂ ਨਹੀਂ ਹੈਗੇ। ਉਹ ਦੇਖਣ ਵਾਸਤੇ ਅਸੀਂ ਹੁਣ ਫੀਲਡ ਦੇ ਵਿੱਚ ਉਤਰੇ। ਉਹਨਾਂ ਨੂੰ ਹਜੇ ਅਸੀਂ ਮੈਪਿੰਗ ਕਰ ਰਹੇ ਹਾਂ ਉਹਨਾਂ ਦੀ, ਤੇ ਲੋਕਾਂ ਤੱਕ ਅਸੀਂ ਪਹੁੰਚ ਵੀ ਗਏ ਹਾਂ। ਜੇ ਕੋਈ ਚਾਹੁੰਦਾ ਹੈ ਆਪ ਸ਼ਿਫਟ ਹੋਣਾ, ਤਾਂ ਅਸੀਂ ਉਹਨਾਂ ਨੂੰ ਸ਼ਿਫਟ ਕਰਾਂਗੇ।
ਸਮਾਨ ਵਗੈਰਾ, ਖਾਣ ਪੀਣ ਦੀ ਰਸਦ ਵਗੈਰਾ ਵੀ ਪਹੁੰਚਾਈ ਜਾ ਰਹੀ ਹੈ?
ਹਾਂਜੀ, ਜ਼ਰੂਰ ਪਹੁੰਚਾਈ ਜਾਏਗੀ। ਜਿੱਥੇ ਜ਼ਰੂਰਤ ਹੋਏਗੀ, ਉੱਥੇ ਜ਼ਰੂਰ ਪਹੁੰਚਾਈ ਜਾਏਗੀ ਸਾਡੇ ਵੱਲੋਂ ਉਹਦੀ ਵੀ।
ਐਂਬੂਲੈਂਸ ਵਗੈਰਾ, ਕੋਈ ਡਾਕਟਰੀ ਸਹਾਇਤਾ, ਜਿਸ ਤਰੀਕੇ ਨਾਲ ਜੇਕਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਮਰੀਜ਼ ਨੂੰ, ਤਾਂ ਕਿ ਡਾਕਟਰੀ ਸਹਾਇਤਾ ਦੀ ਵੀ ਪ੍ਰਬੰਧ ਕੀਤੇ ਜਾ ਰਹੇ ਨੇ?
ਸਾਰੇ ਪ੍ਰਬੰਧ ਮੁਕੰਮਲ ਹੈਗੇ ਆ ਜੀ ਸਾਡੇ। ਸਾਡੇ ਕੋਲ ਫੋਡਰ ਦਾ ਵੀ ਹੈਗਾ, ਸਾਡੇ ਕੋਲ ਇੱਕ ਖਾਣੇ ਫੂਡ ਕਿਟਸ ਦਾ ਵੀ ਹੈਗਾ, ਸਾਡੇ ਕੋਲ ਮੈਡੀਕਲ ਕੇਅਰ ਦਾ ਵੀ ਹੈਗਾ। ਜਿੱਥੇ ਵੀ ਸਾਨੂੰ ਲੱਗੂਗਾ ਵੀ ਕੱਟ ਆਫ ਨੇ ਜਾਂ ਲੋਕਾਂ ਦੀ ਡਿਮਾਂਡ ਹੋਊਗੀ ਜਾਂ ਕਿਤੇ ਸਰਪੰਚ ਸਾਹਿਬਾਨ ਸਾਨੂੰ ਦੱਸਣਗੇ, ਤਾਂ ਅਸੀਂ ਉਸ ਨੂੰ ਇਮੀਡੀਏਟਲੀ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਬਰਸਾਤ ਦੇ ਮੌਸਮ ਦੌਰਾਨ ਪੰਜਾਬ ਅਤੇ ਪਹਾੜੀ ਇਲਾਕਿਆਂ ਵਿੱਚ ਹੋਣ ਵਾਲੀ ਬਾਰਿਸ਼ ਹਮੇਸ਼ਾ ਹੀ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਰਹੀ ਹੈ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਸਰ।
ਹਾਂਜੀ।
ਮੈਂ ਜਥੇਦਾਰ ਕਿਸ਼ੋਰ ਸਿੰਘ ਦਾ ਬੇਟਾ ਜੀ। ਤੇ ਆਹ ਏਰੀਆ ਤੁਸੀਂ ਦੇਖ ਰਹੇ ਹੋ, ਇਹ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹੈ। ਇੱਥੇ ਤੁਸੀਂ ਨਜ਼ਰ, ਇੱਥੇ ਕੈਮਰੇ ਦੀ ਘੁਮਾਓ ਤੁਸੀਂ, ਇੱਥੋਂ 3 ਕਿਲੋਮੀਟਰ ਤੱਕ ਦੋਨਾ ਨਾਨਕ ਹੈ ਜੀ, 3 ਕਿਲੋਮੀਟਰ ਤੱਕ ਨੁਕਸਾਨ ਹੈ ਜੀ, ਬਹੁਤ ਜ਼ਿਆਦਾ।
ਜੀ।
ਆਹ ਪੁਲ ਘੁਬਾਇਆ ਸਾਹਿਬ ਦੀ ਦੇਣ ਹੈ ਜੀ, ਉਹਨਾਂ ਦੇ ਕਾਰਨ ਬਣਿਆ ਜੀ। ਪਰ ਹੁਣ ਇਸ ਟਾਈਮ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, 8 ਮਹੀਨੇ ਦੇ ਕਰੀਬ ਹੋ ਗਏ, ਇਹ ਕੋਈ ਸੜਕ ਨਹੀਂ ਬਣੀ, ਜਿਹੜੀ ਪੱਕੀ ਸੜਕ ਇਹ ਪਿੰਡਾਂ ਨੂੰ ਜੋੜਨ ਵਾਸਤੇ ਬਣਨੀ ਚਾਹੀਦੀ ਸੀ।
ਜੀ।
ਇਹ ਸੜਕ ਨਾ ਹੋਣ ਕਾਰਨ ਕਿ ਵੀ ਸਾਨੂੰ ਹੁਣ ਪਾਣੀ ਦੇ ਵਿੱਚ ਦੀ ਲੰਘਣਾ ਪਊਗਾ। ਸਾਨੂੰ ਨਹੀਂ ਪਤਾ ਇੱਥੇ ਪਾਣੀ ਕਿੰਨਾ ਵੱਡਾ ਹੋਊਗਾ, ਪਰ ਅਸੀਂ ਘਰ ਜਾਣਾ, ਸਾਡਾ ਇੱਥੇ ਨਾਲ ਘਰ ਹੈ ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਜੀ।
ਕਿਹੜਾ ਘਰ ਹੈ ਤੁਹਾਡਾ?
ਸਾਡਾ ਇੱਥੇ ਆ ਸਾਹਮਣੇ ਸਰ, ਦੇਖੋ, ਇਹ ਸਾਡੀਆਂ ਢਾਣੀਆਂ ਜੀ।
ਉਹ ਸਾਹਮਣੇ ਤੁਹਾਡੀ ਢਾਣੀ ਹੈ ਜੀ?
ਹਾਂਜੀ ਸਰ।
ਜੀ ਸਰ, ਹਾਂਜੀ।
ਇਹ ਘੁਬਾਏ ਦੀ ਦੇਣ ਹੈ ਪੁਲ। ਉਦੋਂ ਬਾਅਦ ਜਿਹੜੀਆਂ ਸਰਕਾਰਾਂ ਦਾ ਮੇਨ ਕੰਮ ਸੀ ਸੜਕ ਬਣਾਉਣੀ, ਰਸਤੇ ਨੂੰ ਜੋੜਨਾ, ਨਹੀਂ ਜੋੜਿਆ ਗਿਆ ਜੀ। ਇਹਦੇ ਕਰਕੇ ਬਹੁਤ ਜ਼ਿਆਦਾ ਜ਼ਿਮੀਂਦਾਰ ਪਿੰਡਾਂ ਨੂੰ ਮੁਸ਼ਕਲ ਆ ਰਹੀ। ਸ਼ਹਿਰ ਹਰੇਕ ਸਮਾਨ ਦੀ ਜਿਹਦੀ ਵੀ ਜ਼ਰੂਰਤ ਆ ਲਿਆ ਨਹੀਂ ਸਕਦੇ, ਕਿਉਂਕਿ ਕਾਰਨ ਇਹ ਜੋੜ ਹੀ ਨਹੀਂ, ਮਤਲਬ ਕਿ ਜਿਹੜੀ ਸੜਕ ਨਾਲ ਹੀ ਨਹੀਂ ਜੁੜਿਆ ਆ। ਠੀਕ ਹੈ, ਇੱਥੋਂ ਹੁਣ ਘੱਟੋ ਘੱਟ ਇੱਥੋਂ 3 ਕਿਲੋਮੀਟਰ ਤੇਜਰਵੇਲਾ ਹੈ ਜੀ, 3 ਕਿਲੋਮੀਟਰ ਦੋਨਾ ਨਾਨਕਾ ਪਿੰਡ ਹੈ ਜੀ। ਦੋਨੇ ਪਿੰਡ ਸ਼ਹਿਰ ਦੇ ਨਾਲੋਂ ਟੁੱਟ ਚੁੱਕੇ ਹੈ ਜੀ। ਜਿਹੜਾ ਇਹ ਸ਼ਾਰਟਕਟ ਰਸਤਾ ਸੀ, ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ, ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਦੇਖੋ, ਜਿਹੜਾ ਮਾਲੀ ਨੁਕਸਾਨ ਹੋਇਆ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ।
ਕਿੰਨੀ ਜ਼ਮੀਨ ਜਿਹੜੀ ਤੁਹਾਡੀ ਹੈਗੀ ਡੁੱਬ ਚੁੱਕੀ ਹੈ ਪਾਣੀ ਦੇ ਵਿੱਚ?
ਦੇਖੋ, ਸਾਡੀ ਤਾਂ ਜਿੰਨੀ ਜ਼ਮੀਨ ਸੀ ਸਾਰੀ ਡੁੱਬ ਚੁੱਕੀ ਹੈ।
ਜੀ।
ਜਿੰਨੀ ਬਾਕੀ ਇੱਥੇ ਤੁਸੀਂ ਨਜ਼ਰ ਕੈਮਰਾ ਘੁਮਾਓ, ਇੱਥੋਂ ਲੈ ਕੇ ਦੋਨਾ ਨਾਨਕਾ ਪਿੰਡ ਤੱਕ ਜਿੰਨੇ ਵੀ ਖੇਤ ਹੈ ਸਾਰੇ ਖਤਮ ਹੋ ਚੁੱਕੇ ਹੈ।
ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਅੰਦਾਜ਼ੇ ਨਾਲ, ਆਪਾਂ ਜ਼ਿਮੀਂਦਾਰ ਹੋ, ਤੁਹਾਨੂੰ ਪਤਾ ਹੋਊਗਾ ਕਿ ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਖੇਤ ਵਿੱਚ ਖੜਾ ਹੈ?
ਦੇਖੋ ਜੀ, ਜਿੱਥੇ ਜਿੱਦਾਂ ਆਹ ਦੇਖੋ ਨੀਵਾਂ ਜਿਹੜਾ ਏਰੀਆ ਹੈ, ਇੱਥੇ ਤਾਂ ਬੰਦੇ ਨੂੰ ਤੁਰ ਕੇ ਲੰਘਣਾ ਹੀ ਬੜਾ ਮੁਸ਼ਕਲ ਹੈ।
ਜੀ।
ਕੁਛ ਉੱਚਾ ਏਰੀਆ ਹੈ, ਉਹ ਵੀ ਨੁਕਸਾਨਿਆ ਗਿਆ, ਕਿਉਂਕਿ ਪਾਣੀ ਚਾਹੇ ਮਾੜਾ ਮਾੜਾ ਨਜ਼ਰ ਆ ਰਿਹਾ ਝੋਨਾ, ਪਰ ਪਿੱਛੋਂ ਕਹਿ ਰਹੇ ਪਾਣੀ ਹੋਰ ਆਉਣ ਦੀ ਸੰਭਾਵਨਾ ਹੈ, ਉਹਦੇ ਕਰਕੇ ਇਹ ਵੀ ਖਤਮ ਹੋ ਜਾਊਗਾ।
ਕਿੰਨੇ ਜਿਹੜਾ ਰੁਪਏ ਦਾ ਨੁਕਸਾਨ ਸਮਝਦੇ ਹੋ ਇੱਕ ਕਿੱਲੇ ਮਗਰ ਜਿਹੜਾ ਕਿ ਜ਼ਿਮੀਂਦਾਰ ਦਾ ਹੋਇਆ ਹੈ?
ਦੇਖੋ ਜੀ, ਇੱਕ ਕਿੱਲੇ ਮਗਰੋਂ ਨੁਕਸਾਨ ਦੇਖੋ ਜੀ, ਇੱਕ ਤਰ੍ਹਾਂ ਵੀ 50-60 ਹਜ਼ਾਰ ਦੀ ਫਸਲ ਕਰੀਬ ਕਿੱਲੇ ਦੀ ਹੁੰਦੀ ਹੈ, ਉਹ ਤਕਰੀਬਨ ਹੀ ਖਤਮ ਹੋ ਗਈ। ਜਿਹੜਾ ਖਰਚਾ ਹੈ ਉਹ ਅਲੱਗ ਹੈ, ਠੀਕ ਹੈ। ਉੱਪਰ ਇਸ ਟਾਈਮ 30,000 ਦੇ ਕਰੀਬ ਖਰਚਾ ਹੋ ਚੁੱਕਿਆ, ਜਿਹੜਾ ਖਤਮ, ਮਤਲਬ ਕਿ ਉਹ ਆਪਦੇ ਜੇਬ ਵਿੱਚੋਂ ਗਿਆ। ਇਹ ਤੋਂ ਬਾਅਦ ਕੋਈ ਮਿਲਣ ਦੀ ਕੋਈ ਸੰਭਾਵਨਾ ਵੀ ਨਹੀਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਇੱਥੇ ਜੀ?
ਅਜੇ ਤੱਕ ਸਰ ਕੋਈ ਵੀ ਨਹੀਂ ਪਹੁੰਚਿਆ ਜੀ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਜੀ?
ਪਾਣੀ ਆਏ ਨੂੰ ਅੱਜ 5 ਦਿਨ ਦੇ ਕਰੀਬ ਹੋ ਗਏ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਵੱਲੋਂ ਸਹਾਇਤਾ ਵੀ ਭੇਜੀ ਗਈ ਹੋਵੇ?
ਨਹੀਂ ਸਰ, ਅਜੇ ਤੱਕ ਤਾਂ ਨਹੀਂ ਭੇਜੀ ਜੀ।
ਕਿਹੜੀ ਕਿਹੜੀ ਸਹਾਇਤਾ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੱਦਾਂ ਜਿਹੜੇ ਨੀਵੇਂ ਏਰੀਏ, ਸਭ ਤੋਂ ਪਹਿਲਾਂ ਤਾਂ ਪਸ਼ੂਆਂ ਦਾ ਚਾਰਾ ਵੀ ਇੱਧਰ ਚਾਹੀਦਾ, ਠੀਕ ਆ। ਫਿਰ ਖਾਣ ਪੀਣ ਦੀਆਂ ਚੀਜ਼ਾਂ, ਫਿਰ ਕਿਸ਼ਤੀਆਂ, ਬੋਟ ਵਗੈਰਾ। ਪਰ ਸਭ ਤੋਂ ਵੱਡੀ ਜਿਹੜੀ ਮੰਗ ਸੀ ਵੀ ਇਹਨੂੰ ਅੱਜ ਤੋਂ 6 ਮਹੀਨੇ ਪਹਿਲਾਂ, ਦੇਖੋ ਪਾਣੀ ਹਰ ਸਾਲ ਆਉਣ ਦੀ ਸੰਭਾਵਨਾ ਹੈ ਕਿਉਂਕਿ ਬੱਦਲ ਪਿੱਛੇ ਫਟ ਰਹੇ, ਇਹਨੂੰ ਜੋੜਿਆ ਜਾਣਾ ਚਾਹੀਦਾ ਸੀ। ਮੇਨ ਸੜਕ ਹੀ ਉੱਚੀ ਹੋ ਜਾਂਦੀ ਵੀ ਜਿਹਦੇ ਨਾਲ ਆਮ ਲੋਕ ਨੂੰ ਆਉਣਾ ਜਾਣਾ ਬਹੁਤ ਸੌਖਾ ਹੋ ਜਾਣਾ ਸੀ ਸ਼ਹਿਰ ਨਾਲ। ਜੋ ਇਹਦੇ ਨਾਲ ਹੁਣ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.